ਪਹਿਲਾਂ ਤਾਂ ਜਿਹੜਾ ਤੁਸੀਂ ਡਾਇਲੌਗ, ਜੋ ਕੁਐਸਚਨ ਪੁੱਛਿਆ, ਮੇਰਾ ਮਨ ਇੱਥੇ ਹੀ ਭਰ ਰਿਹਾ ਹੈ ਕਿ ਗਿੱਪੀ ਜੀ ਨੇ ਜਦੋਂ ਮੈਨੂੰ ਸਭ ਤੋਂ ਪਹਿਲਾਂ ਅਰਦਾਸ ਦਾ ਹਿੱਸਾ ਬਣਾਇਆ, ਤਾਂ ਮੇਰੀਆਂ ਤਾਂ ਉਹੀ ਹਾਲੇ ਤੱਕ ਤਾਰੀਫਾਂ ਨਹੀਂ ਭੁੱਲਦੀਆਂ, ਨਾ ਲੋਕਾਂ ਨੂੰ ਭੁੱਲਦੀਆਂ ਨੇ, ਮੈਨੂੰ ਤਾਂ ਭੁੱਲਣੀਆਂ ਹੀ ਕੀ ਹੈ। ਉਹ ਮੈਂ ਸ਼ਾਇਦ ਦਿਲ ਤੋਂ ਪਤਾ ਨਹੀਂ ਕਿੰਨੀਆਂ ਦੁਆਵਾਂ ਦਿੰਦੀ ਹਾਂ ਦਿਨ ਰਾਤ, ਤੇ ਸ਼ੁਕਰੀਆ ਕਰਦੀ ਹਾਂ ਪਹਿਲਾਂ ਤਾਂ ਗਿੱਪੀ ਜੀ ਦਾ ਤੇ ਸਾਡੇ ਪ੍ਰੋਡਿਊਸਰ, ਸਾਡੀ ਕੋ ਸਟਾਰ ਜਿੰਨੇ ਵੀ ਬੈਠੇ ਆ, ਇਹਨਾਂ ਸਾਰਿਆਂ ਦਾ। ਤੇ ਮੈਂ ਪਹਿਲੀ ਅਰਦਾਸ ਵੀ ਤੇ ਦੂਜੀ ਅਰਦਾਸ ਕਰਾਂ ਚ ਵੀ ਤੇ ardaas sarbat de bhale di, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਂ ਅਰਦਾਸ ਦਾ ਹਮੇਸ਼ਾ ਹਿੱਸਾ ਬਣਦੀ ਰਹੀ ਹਾਂ, ਤੇ ਨਾ ਵੀ ਬਣਾ ਤਾਂ ਰੋ ਕੇ ਵੀ ਮੈਂ ਬਣ ਲੂੰਗੀ।
ਅੱਛਾ, ਠੀਕ ਹੈ।
ਕਿਉਂਕਿ ਇੱਕੋ ਹੀ ਇਹੋ ਜਿਹੀ ਜਗ੍ਹਾ ਹੁੰਦੀ ਹੈ ਜਿੱਥੇ ਤੁਸੀਂ ਹੱਕ ਸਮਝਦੇ ਹੋ ਤੇ ਤੁਹਾਡਾ ਦਿਲ ਕਹਿੰਦਾ ਕਿ ਤੁਸੀਂ ਇੱਥੇ ਕੰਮ ਕਰੋ। ਹਰ ਜਗ੍ਹਾ ਨਹੀਂ ਕਿਹਾ ਜਾਂਦਾ, ਤੇ ਇੱਥੇ ਅਸੀਂ ਜੇ ਰੋ ਕੇ ਵੀ ਮੰਗਾਂਗੇ ਤਾਂ ਇੱਥੇ ਕੁਛ ਤਾਂ ਇਹੋ ਜਿਹਾ ਹੋਊਗਾ ਕਿ ਅਸੀਂ ਇਹ ਗਿੱਪੀ ਨੂੰ ਹਮੇਸ਼ਾ ਕਹਾਂਗੇ ਕਿ ਸਾਨੂੰ ਆਪਣੀ ਫਿਲਮ ਦਾ ਹਰ ਇੱਕ ਦਾ ਹਿੱਸਾ ਬਣਾਇਓ।
ਆਏ ਹਾਏ ਹਾਏ।
ਤੇ ਮੈਂ ਬਹੁਤ ਖੁਸ਼ ਹਾਂ, ਜਿਹੜਾ ਸੀਨ ਅਸੀਂ ਕੀਤਾ ਹੈ, ਉਹ ਤੁਸੀਂ ਦੇਖ ਲਓਗੇ, ਮੇਰਾ ਜਿਹਾ ਜਿਹਾ ਸੁਭਾਅ ਹੈ। ਤੇ ਬਹੁਤ ਮਤਲਬ ਵਧੀਆ ਤਰੀਕੇ ਨਾਲ ਗਿੱਪੀ ਜੀ ਨੇ ਕੰਮ ਕਰਵਾਇਆ ਹੈ। ਤੇ ਟੀਜ਼ਰ ਦੇਖਿਆ ਹੈ, ਸ਼ੁਰੂਆਤ ਹੋਈ ਹੈ, ਰੋਏ ਆ ਮੈਂ ਤੇ ਸੋਹੀ ਸਾਹਿਬ ਦਬਾ ਕੇ।
ਓਏ ਹੋਏ।
ਤੇ ਇੰਨਾ ਹੈ ਕਿ ਸਾਡੇ ਰਿਸ਼ੀ ਮੈਮ, ਇਹ ਸਾਰੀ ਸਟਾਰ ਕਾਸਟ ਗਏ ਹੋਏ ਸੀ ਹਜੂਰ ਸਾਹਿਬ, ਪਰ ਸਾਨੂੰ ਇਹ ਲੱਗਦਾ ਸੀ ਕਿ ਕੋਈ ਸਾਡੇ ਨਾਲ 24 ਘੰਟੇ ਗੱਲ ਹੁੰਦੀ ਸੀ ਤੇ ਸਾਡੇ ਹਜੂਰ ਸਾਹਿਬ ਹਾਜ਼ਰੀ ਲੱਗਦੀ ਰਹੀ ਹੈ। ਤੇ ਸਾਡੇ ਨਾਂ ਦੀ ਅਰਦਾਸ ਵੀ ਹੋਈ ਹੈ, ਪ੍ਰਸ਼ਾਦ ਵੀ ਪਹੁੰਚਿਆ ਹੈ, ਮੈਮ ਨੇ ਉੱਥੇ ਖੜ ਕੇ ਵੀ ਸਾਨੂੰ ਫੋਨ ਕੀਤਾ ਹੈ। ਸੋ ਇਹੋ ਜਿਹੀਆਂ ਫਿਲਮਾਂ ਬਣਦੀਆਂ ਰਹਿਣ। ਅਸੀਂ ਇਹੀ ਕਹਿੰਦੇ ਹਾਂ ਵੀ ਅਸੀਂ ਪਤਾ ਨਹੀਂ ਕੀ ਪੁੰਨ ਕੀਤੇ ਨੇ, ਇਹੋ ਜਿਹੀਆਂ ਫਿਲਮਾਂ ਦਾ ਅਸੀਂ ਹਿੱਸਾ ਬਣੇ ਹਾਂ, ਪੱਕਾ ਕੋਈ ਪੁੰਨ ਤਾਂ ਕੀਤੇ ਨੇ।
ਆਹਾ ਹਾ ਹਾ।
ਸੋ ਬਸ ਸਾਡੇ ਦਰਸ਼ਕਾਂ ਨੂੰ ਇਹੀ ਕਹਾਂਗੇ ਕਿ ਇਹ ਫਿਲਮਾਂ ਨਾ ਕਿਸਮਤ ਨਾਲ ਹੀ ਬਣਦੀਆਂ, ਪਤਾ ਨਹੀਂ ਕਿਵੇਂ ਬਣ ਜਾਂਦੀਆਂ, ਇਹ ਪਰਮਾਤਮਾ ਵਾਹਿਗੁਰੂ ਆਪ ਹੀ ਬਣਵਾਉਂਦੇ ਨੇ। ਤੇ ਇਹ ardaas sarbat de bhale di ਇਹ ਆਪ ਹੀ ਬਣ ਜਾਂਦੀ ਹੈ। ਸੋ ਬਾਕੀ ਸਾਰਿਆਂ ਦੀ ਮਿਹਨਤ ਹੈ, ਕੋਸ਼ਿਸ਼ ਕੀਤੀ ਹੈ, ਪਰ ਅਰਦਾਸ ਤਾਂ ਅਰਦਾਸ ਹੈ। ਅਸੀਂ ਇਹੀ ਕਹਾਂਗੇ ਕਿ ardaas sarbat de bhale di ਹੈ ਤੇ ਤੁਸੀਂ ਸਾਰਿਆਂ ਨੇ ਦੇਖਣ ਜਾਣਾ ਹੈ। ਤੇ ਬਾਕੀ ਦੁਬਾਰਾ ਤੋਂ ਮੈਂ ਫੇਰ ਹੰਬਲ ਮੋਸ਼ਨ ਪਿਕਚਰ ਤੇ Gippy Grewal ਤੇ ਸਾਡੀ ਸਾਰੀ ਸਟਾਰ ਕਾਸਟ, ਘੁੱਗੀ ਜੀ, ਸੋਹੀ ਸਾਹਿਬ, ਰਿਸ਼ੀ ਮੈਮ, ਰੂਪੀ ਮੈਮ, ਭੰਗੂ ਮੈਮ, ਮਲਕੀਤ ਜੀ, ਪ੍ਰਿੰਸ, ਸਾਡਾ ਬੋਲੀ, ਬਾਕੀ ਹੈਪੀ ਰਾਏਕੋਟੀ, ਇਹ ਤਾਂ ਹਮੇਸ਼ਾ ਹੀ ਅਕਸਰ ਪਤਾ ਨਹੀਂ ਕੀ ਸੋਚ ਕੇ ਲਿਖਦੇ ਨੇ, ਸਮਝ ਨਹੀਂ ਆਉਂਦੀ। ਅਸੀਂ ਇਹਨਾਂ ਨੂੰ ਹੁਣ ਵੀ ਪੁੱਛ ਕੇ ਹਟੇ ਹਾਂ ਵੀ ਕੀ ਸੋਚਦੇ ਹੋ, ਤੁਹਾਡਾ ਪੈਨ ਕਿਹਾ ਜਾਂ ਕੀ ਕੀ ਲਿਖ ਜਾਂਦਾ।
ਵਾਹ।
ਤੇ ਸਾਰਿਆਂ ਦਾ, ਜੇ ਮੈਂ ਨਾਮ ਭੁੱਲ ਗਿਆ, ਜੈਸਮੀਨ ਸਾਡੇ ਪ੍ਰੋਡਿਊਸਰ ਸਾਹਿਬ, ਸਾਰਿਆਂ ਦਾ thanks ਕਰਦੀ ਹਾਂ ਦਿਲ ਤੋਂ। ਬਸ ਦਿਲ ਦੇ ਵਿੱਚ ਐਦਾਂ ਹੈ ਵੀ ਇਹ ਸਤੰਬਰ ਨਾ ਜਿਹੜਾ ਆ ਜੁਲਾਈ ਅਗਸਤ ਛਾਲ ਜੀ ਮਾਰ ਕੇ ਆ।
ਆਏ ਹਾਏ ਹਾਏ ਹਾਏ।
Thank you.
ਵਾਹ।